ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਇਸ ਵੇਲੇ ਵੱਡੀ ਖਬਰ ਆ ਰਹੀ ਹੈ ਫਿਰੋਜ਼ਪੁਰ ਤੋਂ, ਜਿੱਥੇ ਕਿ ਗੈਂਗਵਾਰ ਦੇ ਵਿੱਚ ਇੱਕ ਦੀ ਮੌਤ ਹੋ ਗਈ ਹੈ, ਜਦੋਂ ਕਿ ਦੋ ਜ਼ਖਮੀ ਹੋ ਗਏ ਹਨ। ਇਹ ਹਾਦਸਾ ਉਦੋਂ ਵਾਪਰਿਆ ਜਦੋਂ ਇੱਕ ਗੈਂਗ ਦੂਜੇ ਗੈਂਗ ਦਾ ਪਿੱਛਾ ਕਰ ਰਹੀ ਸੀ। ਦੱਸ ਦਿੰਦੇ ਹਾਂ ਕਿ ਪੰਜਾਬ ਦੇ ਵਿੱਚ ਗੈਂਗਵਾਰ ਲਗਾਤਾਰ ਵੱਧਦਾ ਜਾ ਰਿਹਾ ਹੈ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਿਰੋਜ਼ਪੁਰ ਤੋਂ। ਦਰਅਸਲ ਫਿਰੋਜ਼ਪੁਰ ਦੇ ਵਿੱਚ ਹੋਈ ਵੱਡੀ ਗੈਂਗਵਾਰ ਦੇ ਵਿੱਚ ਇੱਕ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮਿਲੀ ਜਾਣਕਾਰੀ ਦੇ ਮੁਤਾਬਿਕ ਫਿਰੋਜ਼ਪੁਰ ਫਾਜ਼ਿਲਕਾ ਰੋਡ ਉੱਤੇ ਇੱਕ ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਉੱਤੇ ਪਿੱਛੋਂ ਆ ਰਹੀ ਇੱਕ ਹੋਰ ਕਾਰ ਵਿੱਚ ਸਵਾਰ ਕੁਝ ਵਿਅਕਤੀਆਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ। ਇਸ ਗੋਲੀਬਾਰੀ ਵਿਚਾਲੇ ਕਾਰ ਵਿੱਚ ਸਵਾਰ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਨੌਜਵਾਨ ਆਪਣੇ ਦੋਸਤ ਨੂੰ ਅਦਾਲਤ ਦੇ ਵਿੱਚ ਪੇਸ਼ੀ ਸਮੇਂ ਮਿਲ ਕੇ ਵਾਪਸ ਆ ਰਹੇ ਸਨ। ਕਾਰ ਦੇ ਵਿੱਚ ਸਵਾਰ ਤਿੰਨੋਂ ਵਿਅਕਤੀ ਅਦਾਲਤ ਦੇ ਵਿੱਚ ਪੇਸ਼ੀ ਦੇ ਦੌਰਾਨ ਆਪਣੇ ਦੋਸਤ ਨੂੰ ਮਿਲਣ ਤੋਂ ਬਾਅਦ ਫਿਰੋਜ਼ਪੁਰ ਛਾਉਣੀ ਤੋਂ ਵਾਪਸ ਆ ਰਹੇ ਸਨ ਤਾਂ ਪਿੱਛੇ ਤੋਂ ਆ ਰਹੀ ਇੱਕ ਕਾਰ ਨੇ ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਉੱਤੇ ਗੋਲੀਆਂ ਚਲਾ ਦਿੱਤੀਆਂ, ਜਿਸ ਕਾਰਨ ਕਾਰ ਚਾਲਕ ਲਵਪ੍ਰੀਤ ਸਿੰਘ ਉਰਫ ਆਕਾਸ਼ ਨੂੰ ਗੋਲੀ ਲੱਗ ਗਈ। ਉਸ ਦੀ ਮੌਕੇ ਉੱਤੇ ਮੌਤ ਹੋ ਗਈ। ਕਾਰ ਦੇ ਵਿੱਚ ਉਸ ਵੇਲੇ ਸਵਾਰ ਦੋ ਵਿਅਕਤੀ ਵੀ ਜ਼ਖਮੀ ਹੋ ਗਏ ਹਨ, ਜਿਨ੍ਹਾਂ ਨੂੰ ਇਲਾਜ ਦੇ ਲਈ ਨੇੜੇ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਆਕਾਸ਼ ਦਾ ਕਰੀਬ ਅਠਾਰਾਂ ਦਿਨ ਪਹਿਲਾਂ ਵਿਆਹ ਹੋਇਆ ਸੀ ਅਤੇ ਉਹ ਪੰਜ ਭੈਣਾਂ ਦਾ ਇਕਲੌਤਾ ਭਰਾ ਸੀ। ਘਟਨਾ ਦੀ ਜਾਂਚ ਕਰ ਰਹੀ police ਦਾ ਕਹਿਣਾ ਹੈ ਕਿ ਇਹ ਇੱਕ ਗੈਂਗਵਾਰ ਜਾਪਦਾ ਹੈ, ਕਿਉਂਕਿ ਦੋਵੇਂ ਧਿਰਾਂ ਦੇ ਖਿਲਾਫ ਪਹਿਲਾਂ ਵੀ ਵੱਖ-ਵੱਖ ਅਪਰਾਧਿਕ ਮਾਮਲੇ ਦਰਜ ਹਨ ਅਤੇ ਇਹਨਾਂ ਧਿਰਾਂ ਦੀ ਆਪਸ ਦੇ ਵਿੱਚ ਦੁਸ਼ਮਣੀ ਸੀ, ਜਿਸ ਕਾਰਨ ਇੱਕ ਗੈਂਗ ਨੇ ਇਹਨਾਂ ਉੱਤੇ ਗੋਲੀਆਂ ਚਲਾ ਦਿੱਤੀਆਂ ਹਨ। ਇਸ ਦੇ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਅਤੇ ਦੋ ਲੋਕ ਜ਼ਖਮੀ ਹੋ ਗਏ ਹਨ। ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਉੱਥੇ ਹੀ ਡੀਐਸਪੀ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੀ ਅਗਲੀ ਜਾਂਚ ਕੀਤੀ ਜਾ ਰਹੀ ਹੈ ਤੇ ਗੋਲੀ ਚਲਾਉਣ ਵਾਲਿਆਂ ਖਿਲਾਫ ਕੇਸ ਦਰਜ ਕਰਕੇ ਜਲਦ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਫਿਰੋਜ਼ਪੁਰ ਤੋਂ Punjab Tv Prime ਦੇ ਲਈ ਅਮਨ ਦੀ ਰਿਪੋਰਟ।
ਫਿਰੋਜ਼ਪੁਰ ਦੇ ਵਿੱਚ ਗੋਲੀ ਰੁਕਣ ਦਾ ਨਾਮ ਨਹੀਂ ਲੈ ਰਹੀ। ਫਿਰ ਇੱਕ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਕਿ ਦੋ ਜਦੋਂ ਦੋ ਤਿੰਨ ਵਿਅਕਤੀ ਜਦ ਤਰੀਕ ਭੁਗਤ ਕੇ ਆਏ ਆਉਂਦੇ ਨੇ ਤਾਂ ਉਹ ਪਿੱਛੋਂ ਗੋਲੀ ਚੱਲ ਜਾਂਦੀ ਹੈ ਔਰ ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਫਿਰੋਜ਼ਪੁਰ ਦਾ ਤਾਜ਼ਾ ਮਾਮਲੇ ਦੀ ਗੱਲ ਕਰੀਏ, ਤੁਹਾਨੂੰ ਤਸਵੀਰਾਂ ਦਿਖਾਉਣ ਦੀ ਜ਼ਰੂਰ ਇੱਕ ਵਾਰੀ ਕੋਸ਼ਿਸ਼ ਕਰੂੰਗਾ, ਕਹੂੰਗਾ ਕਿ ਇੱਕ ਵਾਰੀ ਕੈਮਰੇ ਨਾਲ ਤਸਵੀਰਾਂ ਜ਼ਰੂਰ ਦਿਖਾ ਦੇਣ, ਕਿਉਂਕਿ ਜਿਹੜੀ ਵੱਡੀ ਵਾਰਦਾਤਾਂ ਨੂੰ ਅੰਜਾਮ ਹਰੇਕ ਦੋ ਦੂਜੇ ਤੀਜੇ ਦਿਨ ਫਿਰੋਜ਼ਪੁਰ ਦੇ ਵਿੱਚ ਗੋਲੀ ਦੀ ਘਟਨਾ ਹੈ, ਬਹੁਤ ਵੱਡੀਆਂ ਲੈਵਲ ਤੇ ਵੱਧਦੀ ਪਈਆਂ ਨੇ ਤੇ ਕਾਨੂੰਨ ਵਿਵਸਥਾ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਮੋੜ ਦੇ ਉੱਪਰ ਜ਼ਰੂਰ ਖੜੀ ਹੋਈ ਨਜ਼ਰ ਆਉਂਦੀਆਂ ਨੇ। ਤੇ ਲੇਲੀ ਵਾਲੇ ਪਿੰਡ ਦਾ ਤਾਜ਼ਾ ਹੀ ਮਾਮਲਾ ਆਇਆ, ਇੱਕ ਵਿਅਕਤੀ ਦੀ ਮੌਤ ਹੋ ਜਾਂਦੀ ਹੈ। ਕੈਮਰਾ ਪਰਸਨ ਸੋਮਨਾਥ ਸੋਹਤਾ ਕੇ ਸਾਥ ਅਮਨ ਸਿੰਘ ਏਰੀਆ।
ਕੀ ਮਸਲਾ ਹੋਇਆ ਸੀਗਾ?
ਹਾਂਜੀ, ਮਸਲਾ ਜੀ ਮੈਂ ਤਾਂ ਘਰੇ ਸਾਂ, ਮੈਨੂੰ ਨਹੀਂ ਇਸ ਗੱਲ ਦਾ ਪਤਾ।
ਅੱਜ ਕੀ ਮਸਲਾ ਹੋਇਆ ਸੀਗਾ?
ਦੂਜੀ ਗੱਲ ਵੀ ਤਰੀਕ ਤੇ ਗਏ ਸੀ ਤੇ ਅੱਜ ਕਹਿੰਦੇ ਵੀ ਤਿੰਨ ਤਰੀਕਾਂ ਭੁਗਤੀਆਂ ਨੇ।
ਕਿਹੜਾ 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 ਕੇਸ ਸੀਗਾ?
ਇਹ ਨਾਲ ਜਿੰਨਾ ਜਿਹੜੇ ਨਾਲ ਗਏ ਸੀ ਉਹਨਾਂ ਨੇ ਆਖਿਆ ਵੀ ਤਿੰਨ ਤਰੀਕਾਂ ਭੁਗਤੀਆਂ ਨੇ।
ਅੱਛਾ,
ਤੇ ਹੁਣ ਦੱਸੋ ਕੀ ਪਤਾ ਕਿਹੜੀ ਤੇ ਤਰੀਕ ਭੁਗਤਣੀ ਜਿਹੜੇ ਉਹ ਕਹਿੰਦੇ ਸੀ ਉਹ ਤਿੰਨ ਸੌ ਦੋ ਤੇ ਕੱਲ੍ਹ ਭੁਗਤੀ ਸੀ ਤੇ ਪਤਾ ਨਹੀਂ ਹੋਣਾ ਕਿਹੜੀ ਤਰੀਕ ਸੀ।
ਕਿਹੜੇ ਕਿਹੜੇ ਕੇਸ ਨੂੰ? ਹਾਂ ਹਾਂ,
ਤੇ
ਜਿਹੜੇ ਵਿਅਕਤੀ ਦੀ ਮੌਤ ਹੋਈ ਹੈ, ਤੁਹਾਡਾ ਕੀ ਲੱਗਦਾ ਜੀ?
ਹਾਂਜੀ, ਮੇਰਾ ਬੇਟਾ ਹੈ, ਮੇਰਾ ਬੇਟਾ ਲਵਪ੍ਰੀਤ।
ਕੀ ਨਾਂ ਸੀਗਾ ਉਹਦਾ? ਕੋਈ ਉਹਦੀ ਪਹਿਲਾਂ ਵੀ ਕੋਈ ਰੰਜਿਸ਼ ਚੱਲਦੀ ਪਈ ਹੈ?
ਅਜੇ ਉਹ ਜੇਲ੍ਹ ਦੇ ਵਿੱਚ ਹੀ ਚੱਲਦੀ ਰਹੀ।
ਕਿਸ ਮਾਮਲੇ ਦੇ ਵਿੱਚ ਉਹਦੀ ਕੋਰਟ ਦੇ ਵਿੱਚ ਤਰੀਕਾ ਚੱਲਦੀ ਸੀ?
ਉਹ ਸੋਨੂੰ ਪ੍ਰਧਾਨ ਸੋਨੂੰ ਹੈਗਾ, ਸੋਨੂੰ ਸੋਨੂੰ ਦੇ ਝਗੜਾ ਸੀ, ਉਹਨਾਂ ਮਾਰਿਆ ਉਹਨੇ।
ਇਹਨਾਂ ਨੂੰ ਜ਼ਿਆਦਾ ਨਹੀਂ ਪਤਾ, ਇਹਨਾਂ ਇਹਨਾਂ ਨੂੰ ਨਹੀਂ ਪਤਾ।
ਕੀ ਵਾਰਦਾਤ ਹੋਈ ਸੀ ਅੱਜ, ਕਿੱਥੇ ਸੀ ਤੁਸੀਂ ਅੱਜ?
ਫਿਰੋਜ਼ਪੁਰ ਤਰੀਕ ਤੋਂ ਆ ਰਹੇ ਸੀ ਅਸੀਂ। ਲਗਭਗ ਦੋ ਦੋ ਵੀਹ ਦਾ ਟਾਈਮ ਸੀ। ਪਿੱਛੋਂ ਤਿੰਨ ਗੱਡੀਆਂ ਆਈਆਂ ਤੇ ਉਹਨਾਂ ਨੇ ਫਾਇਰਿੰਗ ਸ਼ੁਰੂ ਕਰਤੀ। ਜਾਫਰ, ਲਾਟਾ ਤੇ ਬਾਕੀਆਂ ਦਾ ਨਹੀਂ ਪਤਾ ਜੀ, ਬਾਕੀ ਅਣਪਛਾਤੇ।
ਤੇ ਅ, ਜਦੋਂ ਤੁਸੀਂ ਅ, ਤਾਂ ਤੁਸੀਂ ਕਿੰਨੇ ਕੁ ਜਣੇ ਸੀਗੇ ਕਿਹਦੇ ਵਿੱਚ?
ਅਸੀਂ ਚਾਰ ਜਣੇ ਸੀ ਗੱਡੀ 'ਚ। ਇਹਨਾਂ ਗੱਡੀਆਂ ਅੱਗੇ ਪਿੱਛੇ ਕੀਤੀਆਂ, ਸਾਨੂੰ ਪਤਾ ਲੱਗ ਗਿਆ ਤੇ ਥੋੜ੍ਹੀ ਗੱਡੀ ਭਜਾ ਲਈ। ਇਹਨਾਂ ਜਦੋਂ ਛੀਮੀ ਵਾਲੇ ਮੋੜ ਤੇ ਗਏ, ਉੱਥੇ ਆ ਕੇ ਫਾਇਰਿੰਗ ਸ਼ੁਰੂ ਕਰਤੀ। ਇਹਨਾਂ ਗੱਡੀਆਂ ਭਜਾ ਲਈਆਂ।
ਕਿਸੇ ਦੀ ਮੌਤ ਵੀ ਹੋਈ?
ਹਾਂਜੀ, ਆਕਾਸ਼ ਦੀ ਮੌਤ ਹੋ ਗਈ ਜੀ, ਨਾਰਾਇਣ ਕਿਲੇ ਦੀ ਵਾਲੇ ਦੀ।
ਤੇ ਕਿੱਥੋਂ ਦੇ ਰਹਿਣ ਵਾਲੇ ਹੋ?